ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਰਹਿਣ ਵਾਲੇ ਰਾਹੁਲ ਜੇਠੀ ਨਾਮਕ ਨੌਜਵਾਨ ਨਾਲ 1 ਕਰੋੜ 45 ਲੱਖ ਦੀ ਠੱਗੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਰਾਹੁਲ ਨੇ ਦੱਸਿਆ ਕਿ ਮੇਰੇ ਦੋਸਤ ਨੇ ਇੱਕ ਵਿਅਕਤੀ ਨਾਲ ਮੈਨੂੰ ਮਿਲਵਾਇਆ ਸੀ, ਜਿਸ ਦਾ ਕਹਿਣਾ ਸੀ ਕਿ ਮੇਰੇ ਕੋਲ ਦੁਬਈ ਦੀ ਇੱਕ ਆਨਲਾਈਨ ਕੰਪਨੀ ਹੈ, ਜੇਕਰ ਤੁਸੀਂ ਉਸ ਕੰਪਨੀ ਵਿੱਚ ਪੈਸੇ ਇਨਵੈਸਟ ਕਰਦੇ ਹੋ ਤਾਂ ਉਸ ਦੇ ਡਬਲ ਪੈਸੇ ਮਿਲਣਗੇ। ਜਿਸ ਤੋਂ ਬਾਅਦ ਮੈਂ ਲਾਲਚ ਵਿੱਚ ਆ ਕੇ 1 ਕਰੋੜ 45 ਲੱਖ ਰੁਪਏ ਕੰਪਨੀ ਵਿੱਚ ਲਗਾ ਦਿੱਤੇ ਤੇ ਜਦੋਂ ਦੋ ਕਿਸ਼ਤਾਂ ਮੈਨੂੰ ਰਿਟਰਨ ਆਉਣ ਤੋਂ ਬਾਅਦ ਪੈਸੇ ਆਉਣੇ ਬੰਦ ਹੋ ਗਏ ਤਾਂ ਮੈਂ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ।
ਸਾਡੇ ਨਾਲ ਚੀਟ ਹੋਈ ਹੈ 1.5 ਕਰੋੜ ਰੁਪਏ ਦੀ। ਅਸੀਂ ਸਿਰਫ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਵੀ ਜੇ ਤੁਸੀਂ ਇਹਨਾਂ ਲੋਕਾਂ ਦੇ ਝਾਂਸੇ ਵਿੱਚ ਆਉਂਗੇ ਤਾਂ ਸਾਡੇ ਵਾਂਗੂ ਅੱਜ ਠੱਗੀ ਮਰਵਾ ਕੇ ਬੈਠੇ ਹੋਵੋਗੇ। ਠੀਕ ਹੈ, ਤੁਸੀਂ ਪਲੀਜ਼ ਸਾਡੀ ਸਪੀਚ ਸੁਣੋ ਤੇ ਇਹਨਾਂ ਲੋਕਾਂ ਤੇ ਵਿਸ਼ਵਾਸ ਨਾ ਕਰੋ। ਜੇ ਕਿਸੇ ਨਾਲ ਹੋਈ ਵੀ ਹੈ ਤਾਂ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਓ। ਪ੍ਰਸ਼ਾਸਨ ਸਭ ਦੀ ਸੁਣਦਾ, ਪ੍ਰਸ਼ਾਸਨ ਨੇ ਸਾਡੀ ਬਹੁਤ ਵਧੀਆ ਸੁਣੀ ਹੈ। ਉਸ ਤੋਂ ਬਾਅਦ ਉਹਨਾਂ ਨੇ ਪਰਚਾ ਦਿੱਤਾ ਪੂਰੀ ਆਪਣੀ ਵੈਰੀਫਾਈ ਕਰਨ ਤੋਂ ਬਾਅਦ।
ਠੱਗੀ ਕਿੱਦਾਂ ਹੋਈ?
ਠੱਗੀ ਇੱਦਾਂ ਹੋਈ ਜੀ ਵੀ ਇਹ ਨਾ ਸਾਨੂੰ ਕਹਿੰਦੇ ਸੀ ਵੀ ਸਾਡੀ ਆਨਲਾਈਨ ਕੰਪਨੀ ਹੈ ਇੱਕ, ਤੁਸੀਂ ਆਨਲਾਈਨ ਕੰਪਨੀ ਦੇ ਵਿੱਚ ਪੈਸਾ ਇਨਵੈਸਟ ਕਰੋ।
ਕੰਪਨੀ ਦਾ ਨਾਮ?
FX international.
Okay, ਕਦੋਂ ਦੀ ਗੱਲ ਹੈ?
ਇਹ ਗੱਲ ਹੈਗੀ ਹੈ ਜੀ ਆਪਣਾ ਜੂਨ ਜੁਲਾਈ ਜੂਨ ਜੁਲਾਈ 2023 ਦੀ ਗੱਲ ਹੈ ਜੀ ਇਹ।
2023 ਜੂਨ ਤੋਂ, ਹਾਂ, ਜੂਨ ਜੁਲਾਈ ਤੋਂ start।
ਠੀਕ ਹੈ ਜੀ।
2023 ਦੇ ਵਿੱਚ ਆਪਣਾ ਜੂਨ ਦੇ ਵਿੱਚ ਅਸੀਂ ਜੁਆਇਨਿੰਗ ਕਰੀ ਸੀ ਇਹਨਾਂ ਦੇ ਨਾਲ। ਜੁਲਾਈ ਤੋਂ ਲੈ ਕੇ ਨਵੰਬਰ ਤੱਕ ਅਸੀਂ ਪਾਰਟਸ ਦੇ ਵਿੱਚ ਪੇਮੈਂਟ ਇਹਨਾਂ ਨੂੰ ਦਿੰਦੇ ਗਏ, ਜਿਹਦੀ ਕੁੱਲ ਰਕਮ ਬਣਦੀ 1 ਕਰੋੜ 45 ਲੱਖ ਰੁਪਈਆ।
ਪਾਰਟਸ ਦੇ ਵਿੱਚ ਕਿੰਨੀਆਂ ਪੇਮੈਂਟ ਦਿੰਦੇ ਰਹੇ?
ਸਰ, ਅਲੱਗ-ਅਲੱਗ ਜਾਂਦੀ ਸੀ ਫਿਗਰ। ਕਦੇ ਫਸਟ ਟਾਈਮ ਜਦੋਂ ਅਸੀਂ ਲਾਈ ਸੀਗੀ, ਉਦੋਂ ਸਾਡੀ 12.5 ਲੱਖ ਰੁਪਏ ਪੇਮੈਂਟ ਲਗਾਈ ਸੀ ਅਸੀਂ। ਉਸ ਤੋਂ ਬਾਅਦ ਅਲੱਗ-ਅਲੱਗ ਫਿਗਰਾਂ ਜਾਂਦੀਆਂ ਗਈਆਂ। ਇਹਨਾਂ ਨੇ ਪਹਿਲਾਂ ਸਾਡੇ ਕੋਲ ਵਿਸ਼ਵਾਸ ਬਣਾਇਆ, ਪੂਰਾ ਵਿਸ਼ਵਾਸ ਬਣਾ ਕੇ ਸਾਨੂੰ ਇੱਕ ਦੋ ਰਿਟਰਨ ਆਈ ਹੈ ਪ੍ਰੋਫਿਟ ਦੀ। ਉਹਦੇ ਨਾਲ ਸਾਡਾ ਵਿਸ਼ਵਾਸ ਪੱਕਾ ਹੋਣ ਦੇ ਬਾਵਜੂਦ ਤਾਂ ਅਸੀਂ ਅੱਗੇ ਪੇਮੈਂਟ ਲਗਾਈ ਹੈ।
ਇਸ ਝਾਂਸੇ ਦੇ ਵਿੱਚ ਕਿਵੇਂ ਆਏ ਤੁਸੀਂ?
ਇਸ ਝਾਂਸੇ ਦੇ ਵਿੱਚ ਇਦਾਂ ਹੈ ਜੀ, ਇਹਨਾਂ ਦਾ ਕਮਲ ਜੀ ਦਾ ਇੱਕ ਫਰੈਂਡ ਸੀਗਾ ਜੀ ਆਪਣਾ ਮਹਿੰਦਰਪਾਲ, ਉਹ ਆਲਰੇਡੀ ਇਹ ਕੰਪਨੀ ਪਹਿਲਾਂ ਕਰ ਰਿਹਾ ਸੀਗਾ। ਉਹ ਸਾਨੂੰ ਉਹਨੇ ਲਿਆ ਕੇ ਸੁਨੀਲ ਅਗਰਵਾਲ ਨੂੰ ਸਾਡੇ ਨਾਲ ਮੀਟ ਕਰਾਈ ਤੇ ਸਾਡੇ ਕੋਲ ਤਿੰਨ ਚਾਰ ਵਾਰ ਆਏ ਆਫਿਸ ਦੇ ਵਿੱਚ। ਉਸ ਤੋਂ ਬਾਅਦ ਸੁਨੀਲ ਅਗਰਵਾਲ ਆਪਣਾ ਇੱਕ ਇਹਦਾ ਪਾਰਟਨਰ ਹੈ, ਜਿਹੜਾ ਪ੍ਰੋਪਰਾਈਟਰ ਹੈ ਇਸ ਕੰਪਨੀ ਦਾ, ਮੋਹਿਤ ਸ਼ਰਮਾ, ਉਹ ਚੰਡੀਗੜ੍ਹ ਦਾ ਰਹਿਣ ਵਾਲਾ ਜੀ।
ਮੋਹਿਤ ਸ਼ਰਮਾ।
ਟੋਟਲ ਕਿੰਨੇ ਬੰਦੇ ਆ?
ਦੋ ਹੀ ਬੰਦੇ ਆ ਜੀ ਇਹ।
ਜੀ, ਅੱਗੇ ਕੀ ਹੋਇਆ?
ਉਸ ਤੋਂ ਬਾਅਦ ਇਹ ਸਾਡੇ ਕੋਲ ਆਏ ਜੀ, ਇਹਨਾਂ ਨੇ ਕਿਹਾ ਤੁਸੀਂ ਬੇਫਿਕਰ ਹੋ ਵੀ ਸਾਰਾ ਕੁਝ ਸਿਕਿਉਰ ਹੈਗਾ, ਵੀ ਆਲਰੇਡੀ ਬੰਦੇ ਬਹੁਤ ਜ਼ਿਆਦਾ ਬੈਨੀਫਿਟ ਕਮਾ ਰਹੇ ਆ ਇਸ ਕੰਪਨੀ ਦੇ ਵਿੱਚ ਪੈਸਾ ਇਨਵੈਸਟ ਕਰਕੇ, ਤੁਸੀਂ ਵੀ ਕਰੋ। ਇੱਕ ਦੋ ਬੰਦੇ ਇਹਨਾਂ ਨੇ ਇੰਟਰੋਡਿਊਸ ਕਰਾਏ ਸਾਡੇ ਨਾਲ ਸਾਨੂੰ ਭਰੋਸੇ ਵਿੱਚ ਲੈਣ ਵਾਸਤੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform www.checktrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।